Punjab ਲਈ, ਸਾਰੇ ਪੰਜਾਬੀਆਂ ਲਈ ਤੇ ਸਮੁੱਚੇ ਪੰਜਾਬੀ ਜਗਤ ਲਈ ਇੱਕ ਚੰਗੀ ਖਬਰ ਹੈ, ਸ਼ੁਭ ਖਬਰ ਹੈ ਕਿ ਸੀਐਮ ਪੰਜਾਬ bhagwant mann ਦੀ ਸ਼ਲਾਘਾਯੋਗ ਪਹਿਲਕਦਮੀ ਕਰਕੇ ਪੰਜਾਬ ਦੀਆਂ ਸਾਰੀਆਂ ਰਾਜਸੀ ਪਾਰਟੀਆਂ ਦੇ ਨੇਤਾ ਨੁਮਾਇੰਦੇ ਇੱਕ ਪਲੇਟਫਾਰਮ ਤੇ ਇਕੱਠੇ ਵੀ ਹੋਏ ਹੋਏ ਨੇ ਤੇ ਨਾਲ ਹੀ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਇੱਕ ਮਤ ਵੀ। ਇਸ ਇੱਕ ਮਤ ਇਸ ਤਰ੍ਹਾਂ ਹੋਏ ਕਿ ਸਾਰਿਆਂ ਦੀ ਸਹਿਮਤੀ ਹੈ ਕਿ ਪੰਜਾਬ ਦੇ ਪਾਣੀਆਂ ਦਾ ਜਿਹੜਾ ਮਸਲਾ ਹੈ ਉਹਦੇ 'ਚ ਪੰਜਾਬ ਨਾਲ ਵਿਤਕਰਾ ਸਹਿਣ ਨਹੀਂ ਹੋਏਗਾ। ਰਿਪੇਰੀਅਨ ਲਾ ਮੁਤਾਬਕ ਪੰਜਾਬ ਦੇ ਪਾਣੀਆਂ ਦੇ ਪੰਜਾਬ ਦਾ ਹੱਕ ਹੈ ਤੇ ਇਸ ਨੂੰ ਜ਼ਬਰਦਸਤੀ ਜੇ ਕੋਈ ਖੋਹਣ ਦੀ ਕੋਸ਼ਿਸ਼ ਕਰੇਗਾ ਤਾਂ ਉਹ ਪੰਜਾਬ ਇਸ ਨੂੰ ਬਰਦਾਸ਼ਤ ਨਹੀਂ ਕਰੇਗਾ। ਕਾਫੀ ਲੰਮੇ ਸਮੇਂ ਬਾਅਦ, ਕਾਫੀ ਲੰਮੇ ਅਰਸੇ ਬਾਅਦ ਮੁੱਖ ਮੰਤਰੀ ਦੀ ਪਹਿਲਕਦਮੀ ਤੇ ਦੋ ਮਈ ਨੂੰ ਚੰਡੀਗੜ੍ਹ 'ਚ all party meeting ਜੋ ਹੋਈ, ਉਹ ਆਪਣੇ ਆਪ 'ਚ ਇੱਕ ਅੱਛਾ ਕਦਮ ਹੈ ਸਾਂਝੇ ਯਤਨ ਲਈ ਕਿ ਸਾਰੀਆਂ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਪੰਜਾਬ ਦੇ ਇੱਕ ਸਾਂਝੇ ਮੁੱਦੇ ਤੇ ਇੱਕ ਸਾਂਝਾ ਸਿਰ ਜੋੜ ਕੇ ਬੈਠੇ ਨੇ, ਸਾਂਝਾ ਕਦਮ ਚੁੱਕਣ ਲੱਗੇ ਨੇ। ਪਾਰਟੀ ਮੀਟਿੰਗ 'ਚ ਲਗਭਗ ਸਭ ਨੇ, ਸਾਰੀਆਂ ਪਾਰਟੀਆਂ ਨੇ ਭਗਵੰਤ ਸਰਕਾਰ ਦੇ ਇਸ ਸਟੈਂਡ ਦੀ ਹਮਾਇਤ ਕੀਤੀ ਕਿ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੀ ਹੱਕ ਹੈ ਤੇ ਇਸ ਨੂੰ ਕੋਈ ਧੱਕੇ ਨਾਲ ਨਹੀਂ ਲੈ ਸਕਦਾ ਤੇ ਜੇ ਕੋਈ ਇਸ ਤਰ੍ਹਾਂ ਕਰਦਾ ਤਾਂ ਉਹਦਾ ਸਾਰੇ ਵਿਰੋਧ ਕਰਨਗੇ। ਹਾਲਾਂਕਿ ਕੁਝ ਨੇਤਾਵਾਂ ਨੇ ਕੁਝ ਕੁ ਨੇਤਾਵਾਂ ਨੇ ਇਹ ਵੀ ਵਿਚਾਰ ਜ਼ਾਹਰ ਕੀਤੇ ਕਿ ਜੇ ਕੋਈ ਮਾਨਵਤਾ ਦੇ ਆਧਾਰ ਤੇ ਪੀਣ ਵਾਲਾ ਪਾਣੀ ਹਰਿਆਣਾ ਜਾਂ ਕੋਈ ਹੋਰ ਸਟੇਟ ਮੰਗੇ ਤੇ ਦਿੱਤਾ ਵੀ ਜਾ ਸਕਦਾ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਇਹ ਭਾਈਬੰਦੀ ਨਾਲ ਗੱਲਬਾਤ ਕਰਕੇ ਮਿਲ ਬੈਠ ਕੇ ਲਿਆ ਕੀਤਾ ਜਾ ਸਕਦਾ, ਜ਼ਬਰਦਸਤੀ ਨਹੀਂ, ਧੱਕੇ ਨਾਲ ਨਹੀਂ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ। bhagwant mann ਨੇ ਤਾਂ ਇਹ ਵੀ ਸਪਸ਼ਟ ਕਰ ਦਿੱਤਾ ਕਿ ਜੇ ਭਾਈਬੰਦੀ ਨਾਲ, ਮੋਹ ਪਿਆਰ ਨਾਲ ਤਾਂ ਪੰਜਾਬੀਆਂ ਤੋਂ ਕੁਛ ਲੈ ਲਓ, ਕੁਛ ਵੀ ਲਿਆ ਜਾ ਸਕਦਾ। ਪੰਜਾਬੀਆਂ ਦੀ ਫਿਤਰਤ ਹੈ, ਉਹਨਾਂ ਦਾ ਕਹਿਣਾ ਸੀ ਕਿ ਪੰਜਾਬੀਆਂ ਦੀ ਫਿਤਰਤ ਹੈ, ਪੰਜਾਬੀਆਂ ਦਾ ਸੁਭਾਅ ਹੈ ਕਿ ਜੇਕਰ ਮੋਹ ਪਿਆਰ ਨਾਲ, ਭਾਈਬੰਦੀ ਨਾਲ ਤਾਂ ਇਹਨਾਂ ਤੋਂ ਕੁਛ ਵੀ ਲੈ ਲਓ, ਪਰ ਧੱਕਾ ਬਰਦਾਸ਼ਤ ਨਹੀਂ ਕਰਦੇ।
ਉਹਨਾਂ ਨੇ ਇੱਕ ਮਿਸਾਲ ਵੀ ਦਿੱਤੀ, ਪਿੰਡਾਂ ਵਾਲੇ ਪਿੰਡਾਂ 'ਚ ਅਕਸਰ ਵਰਤੀ ਜਾਂਦੀ ਹੈ ਕਿ ਜੱਟ ਭੇਲੀ ਤਾਂ ਦੇ ਦਿੰਦਾ ਤੇ ਗੰਨਾ ਨਹੀਂ ਦਿੰਦਾ। ਸੋ ਉਹਨਾਂ ਦਾ ਇਹ ਕਹਿਣਾ ਕਿ ਜੇ ਸਾਡੇ ਨਾਲ ਮਿਲ ਬੈਠ ਕੇ ਗੱਲਬਾਤ ਕਰਕੇ ਕਿ ਭਾਈਬੰਦੀ ਨਾਲ ਪਾਣੀ ਮੰਗਣਗੇ ਤਾਂ ਅਸੀਂ ਦੇ ਵੀ ਸਕਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ, ਐਡਾ ਮਸਲਾ ਵੀ ਧੱਕਾ ਨਹੀਂ ਚੱਲੇਗਾ।
ਪਾਣੀਆਂ ਦਾ ਜਿਹੜਾ ਕਿ ਅਸੀਂ ਫੱਟਾ ਚੱਕ ਦਿਆਂਗੇ, ਅੱਜ ਰਾਤੋਂ ਰਾਤ ਫੈਸਲਾ ਹੋ ਗਿਆ, ਅਸੀਂ ਇੰਨਾ ਪਚਾਸੀ ਸੌ ਦੇ ਦਿਆਂਗੇ, ਇਹ ਜਿਹੜਾ ਤਰੀਕਾ ਹੈ ਪੰਜਾਬੀਆਂ ਤੋਂ ਕੋਈ ਕੋਈ ਵੀ ਚੀਜ਼ ਲੈਣ ਦਾ ਤਰੀਕਾ ਬਹੁਤ ਗਲਤ ਹੈ। ਇਹ ਪਿਆਰ ਨਾਲ ਭਾਵੇਂ ਪੰਜਾਬੀਆਂ ਤੋਂ ਜਾਨ ਲੈ ਲਓ, ਕਹਿੰਦੇ ਆ ਵੀ ਜੱਟ ਗੰਨਾ ਨਹੀਂ ਦਿੰਦਾ, ਭੇਲੀ ਦੇ ਦਿੰਦਾ। ਸੋ ਇਹ ਸ਼ਾਇਦ ਉਹਨਾਂ ਨੂੰ ਕਲਚਰ ਦਾ ਇਸਦਾ ਪਤਾ ਨਹੀਂ। ਸੋ ਜਾਖੜ ਸਾਹਿਬ ਨੂੰ ਇਸ ਗੱਲ ਦਾ ਪਤਾ ਹੈ ਖੁਦ ਵੀ, ਕਿਉਂਕਿ ਟੇਲ 'ਤੇ ਇਹਨਾਂ ਦੇ ਖੇਤੀ ਹੈ, ਬਿਲਕੁਲ ਟੇਲ 'ਤੇ ਹੈ। ਇਹ ਤਾਂ ਪਾਣੀ ਪੀੜਤ ਵੀ ਨੇ ਕਿ ਉੱਥੇ ਤੱਕ ਪਾਣੀ ਪਹੁੰਚਦਾ ਨਹੀਂ ਪਹੁੰਚਦਾ। ਇੱਕ ਇਹਨਾਂ ਨੇ ਅੱਜ ਗੱਲ ਕਹੀ ਹੈ ਕਿ ਜੇ ਰਾਹ 'ਚ ਕੋਈ ਕਿਸੇ ਨਹਿਰ 'ਚੋਂ ਜਾਂ ਕਿਸੇ ਸੂਏ ਕੱਸੀ 'ਚੋਂ ਚਿੜੀ ਵੀ ਪਾਣੀ ਪੀ ਲੇ ਤਾਂ ਵੀ ਬੋਰ ਦਾ ਹੀ ਕੱਟਿਆ ਜਾਂਦਾ, ਮਤਲਬ ਸਾਡਾ ਹੀ ਨੁਕਸਾਨ ਹੁੰਦਾ ਉਹ। ਸੋ ਇਹ ਤਾਂ ਆਪ ਖੁਦ ਇਸ ਗੱਲੋਂ, ਕਿਉਂਕਿ ਖੇਤੀ ਕਰਨ ਵਾਲਾ ਪਰਿਵਾਰ ਹੈ, ਉੱਥੇ ਕਿੰਨੂਆਂ ਦੇ ਬਾਗ ਨੇ, ਉੱਥੇ ਪਾਣੀ ਦੀ ਬੜੀ ਜ਼ਰੂਰਤ ਸਖਤ ਉੱਧਰ ਰਹਿੰਦੀ ਹੈ।
ਸੋ ਇਹ ਭਗਵੰਤ ਮਾਨ ਨੇ ਪਾਣੀਆਂ ਦੇ ਮਸਲੇ 'ਤੇ ਡਟ ਕੇ ਸਟੈਂਡ ਲੈ ਕੇ, ਖੁੱਲ੍ਹਾ ਸਟੈਂਡ ਲੈ ਕੇ ਤੇ ਖਾਸ ਕਰਕੇ ਜੋ ਉਹਨਾਂ ਨੇ ਜ ਕਾਰਵਾਈ ਕੀਤੀ ਇੱਕ ਮਈ ਨੂੰ ਭਾਖੜਾ ਨੰਗਲ ਡੈਮ 'ਤੇ ਜਾ ਕੇ ਧਰਨਾ ਦਿੱਤਾ ਤੇ ਉਸ ਦੇ ਗੇਟ ਨੂੰ ਤਾਲੇ ਲਾ ਕੇ ਇਹ ਸੰਕੇਤ ਦਿੱਤੇ ਜਾਂ ਇਹ ਸੁਨੇਹਾ ਦਿੱਤਾ ਕਿ ਅਸੀਂ ਜ਼ਬਰਦਸਤੀ ਕਿਸੇ ਨੂੰ ਪੰਜਾਬ ਦਾ ਪਾਣੀ ਨਹੀਂ ਜਾਣ ਦੇ ਸਕਦੇ, ਧੱਕਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਤੇ ਕੋਈ ਇੱਥੇ ਇੱਥੇ ਆ ਕੇ ਜ਼ਬਰਦਸਤੀ ਇਸ ਤਰ੍ਹਾਂ। ਹਾਲਾਂਕਿ ਬੀ ਬੀ ਐਮ ਦਾ ਜਿਹੜਾ ਡੈਮ ਹੈ, ਭਾਖੜਾ ਨੰਗਲ ਡੈਮ, ਉਹਦਾ ਕੰਟਰੋਲ ਜਿਹੜਾ ਹੈ ਕਾਨੂੰਨੀ ਤੌਰ 'ਤੇ ਕੰਟਰੋਲ ਕੇਂਦਰ ਦੇ ਕੋਲ ਹੈ ਤੇ ਕੇਂਦਰ ਇਸ ਗੱਲੋਂ ਥੋੜ੍ਹਾ ਫਿਕਰਮੰਦ ਵੀ ਹੋ ਗਿਆ ਕਿ ਕੇਂਦਰ ਨੇ ਚਾਰਾਂ ਸਟੇਟਾਂ ਦੇ ਪੰਜਾਬ, ਹਰਿਆਣਾ, ਰਾਜਸਥਾਨ ਤੇ ਹਿਮਾਚਲ ਦੇ ਮੁੱਖ ਸਕੱਤਰਾਂ ਦੀ ਮੀਟਿੰਗ ਵੀ ਬੁਲਾ ਲਈ ਇਸ ਮੁੱਦੇ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ। ਪਰ ਪਰ ਭਗਵੰਤ ਮਾਨ ਨੇ ਜੋ ਸੁਨੇਹਾ ਦਿੱਤਾ ਕਿ ਅਸੀਂ ਡਟ ਕੇ ਖੜ੍ਹੇ ਹਾਂ ਪੰਜਾਬ ਦੇ ਪਾਣੀ ਦੇ ਹੱਕ 'ਚ ਤੇ ਇਸ ਨੂੰ ਧੱਕੇ ਨੂੰ ਘੱਟੋ ਘੱਟ ਬਰਦਾਸ਼ਤ ਨਹੀਂ ਕਰਾਂਗੇ, ਜਿਸ ਦਾ ਮਤਲਬ ਸੀ ਕਿ ਜੇ ਬੀ ਬੀ ਐਮ ਬੀ ਇਹ ਫੈਸਲਾ ਕਰਕੇ ਕਿ ਧੱਕੇ ਨਾਲ ਪਾਣੀ ਰਿਲੀਜ਼ ਕਰਦਾ ਪੰਜਾਬ ਦੀ ਮਰਜ਼ੀ ਤੋਂ ਬਿਨਾਂ, ਜਿਵੇਂ ਕਿ ਆਈ ਸੀ ਖਬਰ ਕਿ ਪਚਾਸੀ ਸੌ ਕਿਊਸਕ ਰਿਲੀਜ਼ ਕੀਤਾ ਜਾਏਗਾ, ਤਾਂ ਉਸ ਨੂੰ ਬਰਦਾਸ਼ਤ ਨਹੀਂ ਕਰਾਂਗੇ। ਇਸ ਕਦਮ ਰਾਹੀਂ ਜਾਂ ਇਸ ਮਸਲੇ 'ਤੇ ਸਟੈਂਡ ਲੈ ਕੇ ਹੁਣ ਭਗਵੰਤ ਮਾਨ ਦਾ ਨਾਂ ਹਮੇਸ਼ਾ ਪੰਜਾਬ ਦੇ ਪਾਣੀਆਂ ਦੇ ਰਾਖੇ ਰਾਖੀ ਲਈ, ਪੰਜਾਬ ਦੇ ਪਾਣੀਆਂ ਦੇ ਰਾਖੀ ਲਈ ਨਿਵੇਕਲੇ ਕਦਮ ਜਾਂ ਦਲੇਰਾਨਾ ਕਦਮ ਚੁੱਕਣ ਵਾਲੇ ਮੁੱਖ ਮੰਤਰੀਆਂ ਦੀ ਕਤਾਰ 'ਚ ਅੱਗੇ ਆ ਗਿਆ। ਉਹ ਕਿਵੇਂ?
ਕਿ ਇਸ ਤੋਂ ਪਹਿਲਾਂ ਵੀ ਇਹੋ ਜਿਹੇ ਜਦੋਂ ਕਿਤੇ ਮੌਕੇ ਆਉਂਦੇ ਰਹੇ ਤਾਂ ਪਿਛਲੇ ਮੁੱਖ ਮੰਤਰੀ ਵੀ ਕੁਝ ਕਦਮ ਇਹੋ ਜਿਹੇ ਚੁੱਕਦੇ ਰਹੇ ਆ। ਤੇ ਹੁਣ ਭਗਵੰਤ ਮਾਨ ਦਾ ਨਾਂ ਵੀ ਹਮੇਸ਼ਾ ਜਦੋਂ ਪਾਣੀਆਂ ਦੇ ਪੰਜਾਬ ਦੇ ਪਾਣੀ ਦੇ ਰਾਖੀ ਦੀ ਗੱਲ ਦਾ ਇਤਿਹਾਸ ਲਿਖਿਆ ਜਾਏਗਾ ਤਾਂ ਉਹਦੇ 'ਚ ਇਹ ਆਏਗਾ ਭਗਵੰਤ ਮਾਨ ਨੇ ਵੀ ਇਸ ਤਰ੍ਹਾਂ ਦਾ ਸਟੈਂਡ ਲਿਆ ਸੀ ਤੇ ਉਹਨਾਂ ਨੇ ਤਾਲੇ ਤੱਕ ਲਵਾਤੇ ਸੀ ਉੱਥੇ ਭਾਖੜਾ ਡੈਮ ਦੇ ਗੇਟਾਂ ਨੂੰ ਤਾਲੇ ਲਵਾਤੇ ਸੀਗੇ ਵੀ। ਤੇ ਇਸ ਤੋਂ ਪਹਿਲਾਂ ਇਹ ਸੁਪਰੀਮ ਕੋਰਟ ਜ਼ੋਰ ਲਾ ਰਹੀ ਸੀ, ਕੇਂਦਰ ਜ਼ੋਰ ਲਾ ਰਿਹਾ ਸੀ ਕਿ ਤੁਸੀਂ ਐਸ ਵਾਈ ਐਲ ਬਣਾਓ ਤੇ ਪਾਣੀ ਦਿਓ, ਤਾਂ ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਉਹਨਾਂ ਦੀ ਪਹਿਲ ਕਦਮੀ ਤੇ ਪੰਜਾਬ ਵਿਧਾਨ ਸਭਾ ਦੇ ਵਿੱਚ ਉਹ ਉੱਨੀ ਸੌ ਇਕਿਆਸੀ ਦੀ ਜਿਹੜੀ ਪਾਣੀ ਦੀ ਸੰਧੀ ਸੀ ਉਹ ਰੱਦ ਕੀਤੀ ਗਈ ਤੇ ਉਹ ਰੱਦ ਕਰਨਾ ਇੱਕ ਵਾਰੀ ਫਿਰ ਉਹ ਟਲ ਗਿਆ ਸੀਗਾ। ਉਸ ਤੋਂ ਬਾਅਦ ਫਿਰ ਜਦੋਂ ਦੋ ਹਜ਼ਾਰ ਸੋਲਾਂ 'ਚ ਬਹੁਤ ਦਬਾਅ ਪਿਆ, ਸੁਪਰੀਮ ਕੋਰਟ ਨੇ ਹੁਕਮ ਕਰਤੇ ਕਿ ਜਬਰੀ ਇਹ ਕੱਢੋ, ਐਸ ਵਾਈ ਐਲ ਦਾ ਪੂਰੀ ਕਰੋ ਤੇ ਪਾਣੀ ਭੇਜੋ। ਉਹ ਕਹਿੰਦੇ ਜੀ ਪਾਣੀ ਦਾ ਫੈਸਲਾ ਤਾਂ ਬਾਅਦ 'ਚ ਕਰਾਂਗੇ, ਪਹਿਲਾਂ ਐਸ ਵਾਈ ਐਲ ਕੱਢੋ, ਨਹਿਰ ਕੱਢੋ। ਪੰਜਾਬ ਸਰਕਾਰ ਦਾ ਜਾਂ ਪੰਜਾਬ ਦੇ ਲੋਕਾਂ ਦਾ ਇਹ ਸੀਗਾ, ਪੰਜਾਬ ਦੇ ਮਾਹਰਾਂ ਦਾ ਸੀ ਕਿ ਪਹਿਲਾਂ ਪਾਣੀ ਤਾਂ ਦੇਖ ਲਓ ਹੈ ਕਿ ਨਹੀਂ, ਵੀ ਨਹਿਰ ਕਾਹਦੇ ਵਾਸਤੇ ਕੱਢਣੀ ਹੈ। ਪਰ ਉਹ ਸੁਪਰੀਮ ਕੋਰਟ ਨਹੀਂ ਜੀ, ਨਹਿਰ ਕੱਢੋ ਪਹਿਲਾਂ ਤੁਸੀਂ, ਪਾਣੀ ਫੇਰ ਦੇਖਾਂਗੇ। ਸੋ ਉਸ ਵੇਲੇ ਫਿਰ ਉਸ ਵੇਲੇ ਦੀ ਬਾਦਲ ਸਰਕਾਰ ਨੇ ਜਿਹੜੀ ਐਸ ਵਾਈ ਐਲ ਵਾਸਤੇ ਸਤਲੁਜ ਯਮੁਨਾ ਲਿੰਕ ਲਿੰਕ ਨਹਿਰ ਵਾਸਤੇ ਜ਼ਮੀਨ ਜਿਹੜੀ ਐਕਵਾਇਰ ਕੀਤੀ ਸੀ ਕਿਸਾਨਾਂ ਦੀ, ਉਸ ਨੂੰ ਡੀਨੋਟੀਫਾਈ ਕਰਨ ਦਾ ਫੈਸਲਾ ਕਰਤਾ ਸੀ ਪੰਜਾਬ ਵਿਧਾਨ ਸਭਾ 'ਚ ਇੱਕ ਬਿੱਲ ਰਾਹੀਂ, ਇੱਕ ਐਕਟ ਰਾਹੀਂ। ਸੋ ਉਹ ਉਹ ਉਸ ਵੇਲੇ ਫਿਰ ਉਹ ਇੱਕ ਵਾਰੀ ਟਲ ਗਿਆ ਸੀ, ਫਿਰ ਉਹ ਉਹ ਤੋਂ ਬਾਅਦ ਕਾਨੂੰਨੀ ਉਹ 'ਚ ਪਿਆ ਰਿਹਾ, ਸੁਪਰੀਮ ਕੋਰਟ ਨੇ ਸਟੇਟਸ ਕੋ, ਚਲੋ ਬਸ ਉਹ ਵੱਖਰੀ ਲੰਬੀ ਕਹਾਣੀ ਹੈ। ਮੇਰਾ ਕਹਿਣ ਤੋਂ ਭਾਵ ਵੀ ਹੁਣ ਭਗਵੰਤ ਮਾਨ ਨੇ ਵੀ ਉਹ ਜਿਹਾ ਹੀ ਇੱਕ ਵੱਖਰਾ, ਇੱਕ ਨਿਵੇਕਲਾ, ਇੱਕ ਦਲੇਰਾਨਾ ਕਦਮ ਚੁੱਕਦੇ ਹੋਏ ਇਸ ਨੂੰ ਜਿਹੜੀ ਹੈ ਰੋਕਣ ਦੀ ਕੋਸ਼ਿਸ਼ ਕੀਤੀ ਕਿ ਜ਼ਬਰਦਸਤੀ ਨਹੀਂ ਹੋਏਗੀ ਤੇ ਦਿੱਲੀ ਵਿੱਚ ਮੀਟਿੰਗ 'ਚੋਂ ਕੋਈ ਨਿਕਲਦਾ ਉਹ ਅਜੇ ਉਹਦੀ ਉਡੀਕ ਰਹੇਗੀ। ਹਾਂ, ਦੂਜੇ ਪਾਸੇ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਨੇ nayab singh saini, ਉਹਨਾਂ ਦਾ ਇਹ ਕਹਿਣਾ ਜਾਂ ਕਿ ਸੀ ਕਿ ਅਸੀਂ ਤਾਂ ਜਿਹੜਾ ਪੀਣ ਦਾ ਪਾਣੀ ਮਾਨਵਤਾ ਦੇ ਆਧਾਰ 'ਤੇ ਮੰਗਦੇ ਹਾਂ ਤੇ ਅਸੀਂ ਸਿੰਚਾਈ ਲਈ ਪਾਣੀ ਨਹੀਂ ਵਰਤਦੇ, ਜਦੋਂ ਕਿ ਖਦਸ਼ਾ ਇਹ ਸੀ ਪੰਜਾਬ ਸਰਕਾਰ ਨੂੰ ਕਿ ਉਹ ਪਾਣੀ ਸਿੰਚਾਈ ਲਈ ਵਰਤਣਗੇ, ਤੇ ਉਹ ਕਹਿੰਦੇ ਅਸੀਂ ਤਾਂ ਪਾਣੀ ਪੀਣ ਲਈ ਵਰਤਦੇ ਮੰਗਦੇ ਹਾਂ, ਸਾਡੇ ਸੰਕਟ ਹੈਗਾ ਤੇ ਸਾਨੂੰ ਇਸ ਕਰਕੇ ਭਾਈਬੰਦੀ ਅਸੀਂ ਅਸੀਂ ਅਰਜ਼ ਮਤਲਬ ਅਸੀਂ ਅਰਜ਼ ਕਰਦੇ ਹਾਂ ਕਿ ਸਾਨੂੰ ਇਹ ਰਿਕੁਐਸਟ ਕਰਦੇ ਹਾਂ। ਤੇ ਉਹਨਾਂ ਨੇ ਇਹ ਉਦਾਹਰਨ ਵੀ ਦਿੱਤੀ ਕਿ ਪੀਣ ਦੇ ਪਾਣੀ ਦੇ ਮਾਮਲੇ 'ਚ ਤਾਂ ਭਾਈ ਕਨ੍ਹਈਆ ਦੀ ਉਦਾਹਰਨ ਦਿੱਤੀ ਕਿ ਦੁਸ਼ਮਣਾਂ ਨਾਲ ਵੀ ਵਿਤਕਰਾ ਨਹੀਂ ਕੀਤਾ ਜਾਂਦਾ।
ये सिंचाई के पानी की बात नहीं हो रही, ये पीने के पानी की बात हो रही है। आज तक के इतिहास में आप देखिए, आज तक के इतिहास में इस पीने के पानी को लेकर के कभी भी कोई डिस्प्यूट नहीं हुआ। मैंने कहा ना, घटिया स्तर की राजनीति, चुनाव आ गए हैं, लोग समझ रहे हैं, पंजाब का किसान, पंजाब का आवाम भी समझ रहा है, अरे पंजाब हमारा बड़ा भाई है, क्यों डिफरेंसेस पैदा कर रहे हैं? इतनी घटिया राजनीति मत करिए। मैं एक दिन पंजाब विधानसभा में गया था, मेरा यही था, मेरे अंदर पीड़ा थी, मैं पंजाब विधानसभा में गया कि इन्होंने इतने डिफरेंसेस खड़े कर दिए। अरे हमारी रिश्तेदारी हैं पंजाब के अंदर, हमारा भाई है, मेरा घर है पंजाब, क्या हम जाएंगे नहीं पंजाब के अंदर? ये किस प्रकार की बातें कर रहे हैं? अरे पानी हमारा, अगर पंजाब प्यासा रहता है, हम अपने हिस्से का पानी काट करके पंजाब के लोगों को दे देंगे। हमारी वो संस्कृति है, हमारी वो संस्कृति है। परंतु इस प्रकार की घटिया राजनीति करके।
ਤੇ ਪਰ ਮਸਲਾ ਅਜੇ ਉੱਥੇ ਖੜ੍ਹਾ। ਪੰਜਾਬ ਦੇ ਸਾਰੀਆਂ ਪਾਰਟੀਆਂ ਦੇ ਨੇਤਾ, ਪੰਜਾਬ ਦੀਆਂ ਸਾਰੀਆਂ ਪਾਰਟੀਆਂ ਭਗਵੰਤ ਮਾਨ ਦੀ ਅਗਵਾਈ 'ਚ ਡਟ ਕੇ ਖੜ੍ਹ ਗਈਆਂ ਨੇ ਤੇ ਯੂਨਿਟੀ ਦਿਖਾਤੀ ਆ ਉਹਨਾਂ ਨੇ। ਤੇ ਇੱਕ ਇਹ ਵੀ ਇਸ 'ਚੋਂ ਇੰਟਰਸਟਿੰਗ ਜਿਹੜਾ ਦਿਲਚਸਪ ਗੱਲ ਨਿਕਲੀ ਕਿ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਹੁਣ ਤੱਕ ਉਹ ਸਿਆਸੀ ਸਰਗਰਮੀ ਤੋਂ ਕਿਨਾਰਾ ਕਰੀ ਬੈਠੇ ਵੀ, ਉਹ ਵੀ ਮੁੜ ਕੇ ਆ ਗਏ ਨੇ ਤੇ ਅੱਜ ਉਹ ਮੀਟਿੰਗ ਦੇ ਵਿੱਚ ਬੀਜੇਪੀ ਦੇ ਨੁਮਾਇੰਦੇ ਦੇ ਤੌਰ ਤੇ ਸ਼ਾਮਲ ਹੋਏ। ਸੋ ਉਹ ਵੀ ਐਂ ਕਹਿ ਲਓ ਕਿ ਉਹ ਮੁੜ ਕੇ ਆਪਣੀ ਸਰਗਰਮੀ ਉਹਨਾਂ ਨੇ ਜ਼ਾਹਰ ਸ਼ੁਰੂ ਕਰ ਦਿੱਤੀ ਹੈ, ਜਾਂ ਉਹ ਸਿਰਫ ਸਿਰਫ ਮੀਟਿੰਗ ਲਈ ਆਏ ਨੇ, ਇਹ ਅਗਲਾ ਭਵਿੱਖ ਦੱਸੇਗਾ। ਤੇ ਅੱਜ ਦਾ ਜੋ ਮੀਟਿੰਗ ਹੋਈ, ਜੋ ਜਿਵੇਂ ਸਾਰੀਆਂ ਪਾਰਟੀਆਂ ਇਕੱਠੇ ਹੋ ਕੇ ਸਟੈਂਡ ਲਏ, ਉਹਨਾਂ ਦੋ ਗੱਲਾਂ ਬਹੁਤ ਉਹਨਾਂ ਨੇ ਉਹ ਕੀਤੀਆਂ। ਇੱਕ ਤਾਂ ਕਿ ਪਿਛਲੇ ਸਮੇਂ ਦੌਰਾਨ ਜਿੰਨੀ ਕੁੜੱਤਣ ਸੀਗੀ, ਤਲਖੀ ਸੀਗੀ ਵਿਰੋਧੀ ਪਾਰਟੀਆਂ ਦੇ ਨੇਤਾਵਾਂ ਦੇ ਭਗਵੰਤ ਮਾਨ ਵਿਚਕਾਰ ਜਾਂ aam aadmi party ਨੇਤਾਵਾਂ ਵਿਚਕਾਰ, ਉਹ ਅੱਜ ਭਗਵੰਤ ਮਾਨ ਦੀ ਪਹਿਲ ਕਦਮੀ ਤੇ ਉਹ ਸੁਖਾਵੇਂ ਮਾਹੌਲ 'ਚ ਮੀਟਿੰਗ ਹੋਈ, ਆਪਸ 'ਚ ਮਿਲ ਕੇ ਬੈਠੇ, ਸਿਰ ਜੋੜ ਕੇ ਬੈਠੇ। ਇਹ ਬਹੁਤ ਚੰਗੀ ਗੱਲ ਹੈ, ਇਹ ਚੰਗੀ ਗੱਲ ਹੈ। ਉਹ ਤਲਖੀ ਤੇ ਕੁੜੱਤਣ ਜਿਹੜੀ ਹੈ ਉਹ ਇਸ ਨਾਲ ਘਟੇਗੀ। ਦੂਜਾ ਹੈ ਕਿ ਉਮੀਦ ਇਹ ਹੈ ਕਿ ਹੁਣ ਪੰਜਾਬ ਦੇ ਹੋਰ ਜਿਹੜੇ ਸਾਂਝੇ ਮੁੱਦੇ ਨੇ, ਖਾਸ ਕਰ ਸੈਂਟਰ ਨਾਲ ਜਿਹੜੇ ਸਾਂਝੇ ਮੁੱਦੇ ਨੇ, ਜਿਨ੍ਹਾਂ ਦੇ ਹੁੰਦਾ ਵੀ ਸੈਂਟਰ ਵਿਤਕਰਾ ਕਰਦਾ ਪੰਜਾਬ ਨਾਲ, ਉਹਨਾਂ ਮਸਲਿਆਂ ਤੇ ਉਮੀਦ ਇਹ ਕੀਤੀ ਜਾਂਦੀ ਹੈ ਕਿ ਇਸੇ ਤਰ੍ਹਾਂ ਹੀ ਸਿਰ ਜੋੜ ਕੇ ਬੈਠਣਗੇ ਸਾਰੀਆਂ ਪਾਰਟੀਆਂ ਦੇ ਨੇਤਾ ਤੇ ਸਾਂਝੀ ਆਵਾਜ਼ ਬਣਨਗੇ ਪੰਜਾਬ ਦੀ ਉਹਨਾਂ ਮੁੱਦਿਆਂ ਤੇ। ਇਹ ਉਮੀਦ ਕੀਤੀ ਜਾਣੀ ਚਾਹੀਦੀ ਹੈ।
ਇਹ ਪੰਜਾਬ ਦੀ ਜ਼ਿੰਦਗੀ ਮੌਤ ਦਾ ਸਵਾਲ ਹੈ। ਅਸੀਂ ਕਾਨੂੰਨਨ ਠੀਕ ਆ, ਅਸੀਂ ਇਨਸਾਫ ਦੇ ਤੌਰ 'ਤੇ ਲੜਦੇ ਹਾਂ, ਇਸ ਕਰਕੇ ਇੱਥੇ ਸਾਡਾ ਕੋਈ ਮਤਭੇਦ ਨਹੀਂ, ਅਸੀਂ ਸਾਰੇ ਇੱਕ ਮੁੱਠ ਹਾਂ। ਅਸੀਂ ਕਾਨੂੰਨ ਦੇ ਨਾਲ ਵੀ, ਪਿਆਰ ਦੇ ਨਾਲ ਵੀ, ਗੱਲਬਾਤ ਨਾਲ ਵੀ ਹਰ ਤਰੀਕੇ 'ਚ ਮਸਲਾ ਹੱਲ ਕਰਕੇ ਆਪਣਾ ਹੱਕ ਲਵਾਂਗੇ। ਦੂਜੀ ਗੱਲ ਮੈਂ ਸਾਰਿਆਂ ਨੂੰ ਕਹਿਣਾ, ਦੂਸਰੇ ਭਰਾਵਾਂ ਨੂੰ ਵੀ, ਇੱਧਰ ਵੀ, ਕਿ ਪਿਆਰ ਦੀ ਬੋਲੀ ਬੋਲੋ। ਸਾਡੀ ਲੋਕਾਂ ਦੀ ਕੋਈ ਲੜਾਈ ਨਹੀਂ, ਜਿਵੇਂ ਪਾਕਿਸਤਾਨ ਅਤੇ ਹਿੰਦੁਸਤਾਨ ਦੇ ਲੋਕਾਂ ਦੀ ਲੜਾਈ ਨਹੀਂ।
ਇਵੇਂ ਕਿ ਸਾਡੀ ਕੋਈ ਲੜਾਈ ਨਹੀਂ, ਸੈਂਟਰ ਦਾ ਮਸਲਾ ਉਲਝਾਇਆ, ਸੈਂਟਰ ਹੀ ਹੱਲ ਕਰੇਗਾ, ਅਸੀਂ ਉਸ ਪਾਸ ਅਪਰੋਚ ਕਰਾਂਗੇ। ਸੋ ਸਾਡਾ ਸਾਰਿਆਂ ਦਾ ਇੱਕ ਮਤ, ਇੱਕ ਰਾਏ, ਇੱਕ ਜਿੰਦ, ਇੱਕ ਜਾਨ, ਪੰਜਾਬ ਵਾਸਤੇ ਆਖਰੀ ਸਾਹ ਤੱਕ ਆਪਣਾ ਹੱਕ ਲਵਾਂਗੇ।
ਸੀਐਮ ਸਾਹਿਬ, ਤੁਸੀਂ ਪੀਐਮ ਨਾਲ ਮੁਲਾਕਾਤ ਦੀ ਗੱਲ ਕੀਤੀ ਹੈ, ਤੁਸੀਂ ਸੁਜੈਸ਼ਨ ਹੈ ਕਿ ਪ੍ਰਾਈਮ ਮਿਨਿਸਟਰ
ਪੀ।
ਹਾਂਜੀ।
ਇਸ ਮੀਟਿੰਗ ਨੇ ਕੁਝ ਹੋਰ ਇਸ਼ਾਰੇ ਵੀ ਕੀਤੇ ਹੈ। ਇੱਕ ਤਾਂ ਇਹ ਕਿ bhagwant mann ਦੇ ਬਾਰੇ ਵਿਰੋਧੀਆਂ ਦਾ ਇਹ ਉਲਾਂਭਾ ਤੇ ਗਿਲਾ ਵੀ ਲਾਹ ਦਿੱਤਾ ਹੈ, ਦੂਰ ਕਰਤਾ ਹੈ ਕਿ ਉਹ ਪੰਜਾਬ ਦੇ ਹੱਕਾਂ ਲਈ ਡਟ ਕੇ ਨਹੀਂ ਖੜ੍ਹਦੇ, ਸਟੈਂਡ ਨਹੀਂ ਲੈਂਦੇ। ਤੇ ਇਸ ਪਾਣੀਆਂ ਦੇ ਮੁੱਦੇ 'ਤੇ ਜਿਸ ਤਰ੍ਹਾਂ ਦਾ ਸਟੈਂਡ ਸਟੈਂਡ ਲਿਆ, ਤੇ ਹੁਣ ਵਿਰੋਧੀ ਪਾਰਟੀਆਂ ਕੋਲ ਜਿਹੜਾ ਹੈ ਉਹ ਕਹਿਣ ਨੂੰ ਕੁਛ ਨਹੀਂ ਇਸ ਮਾਮਲੇ 'ਤੇ ਘੱਟੋ ਘੱਟ ਬਚਿਆ। ਇੱਕ ਹੋਰ ਇਸ ਮੀਟਿੰਗ ਦੇ ਵਿੱਚ ਪੱਖ ਸਾਹਮਣੇ ਆਇਆ, ਉਹ ਕਾਂਗਰਸ ਪਾਰਟੀ ਦੇ ਜਿਹੜੇ ਨੁਮਾਇੰਦੇ ਸੀ, ਜਿਹੜੇ ਤ੍ਰਿਪਤ ਬਾਜਵਾ ਹੋਰਾਂ ਨੇ, ਉਹਨਾਂ ਨੇ ਇਹ ਸੁਝਾਅ ਰੱਖਿਆ, ਮੰਗ ਵੀ ਰੱਖੀ ਹੈ ਕਹਿ ਲਓ ਕਿ ਕਿ ਵਿਧਾਨ ਸਭਾ ਰਾਹੀਂ ਡੈਮ ਸੇਫਟੀ ਐਕਟ ਜਿਹੜਾ ਉਹ ਰੱਦ ਕੀਤਾ ਜਾਵੇ, ਤੇ ਜੇ ਡੈਮ ਸੇਫਟੀ ਐਕਟ ਰੱਦ ਹੋ ਜਾਂਦਾ ਤਾਂ ਫਿਰ ਉਹ ਜਿਹੜਾ ਕੰਟਰੋਲ ਦਾ, ਬੀ ਬੀ ਐਮ ਪੀ ਤੇ ਕੰਟਰੋਲ ਦਾ ਮਸਲਾ ਉਹ ਹੱਲ ਹੋ ਜਾਏਗਾ। ਉਹ ਹੁਣ ਸੰਵਿਧਾਨਿਕ ਤੌਰ 'ਤੇ ਕਰ ਸਕਦਾ ਕਿ ਪੰਜਾਬ ਕਿ ਨਹੀਂ ਕਰ ਸਕਦਾ, ਇਹ ਅਗਲੀ ਗੱਲ ਹੈ। ਪਰ ਉਹਨਾਂ ਨੇ ਸੁਝਾਅ ਦਿੱਤਾ ਕਿ ਜਿਵੇਂ ਪਹਿਲਾਂ ਪਾਣੀ ਦਾ ਸਮਝੌਤਾ ਰੱਦ ਕੀਤਾ ਸੀ, ਉਸੇ ਤਰ੍ਹਾਂ ਡੈਮ ਸੇਫਟੀ ਐਕਟ ਵੀ ਰੱਦ ਕਰਨਾ ਚਾਹੀਦਾ। ਇਹ ਇਹ ਗੱਲ ਉਸ 'ਤੇ ਸਾਹਮਣੇ ਆਈ।